ਦੀਵਾਲੀ ਤੋਂ ਪਹਿਲਾਂ ਪਹਿਲਾਂ ਘਰ ਦਾ ਇੱਕ ਜੀਅ ਇਹ ਦੋ ਵਸਤੂਆਂ ਦਾਨ ਕਰੋ, ਫਿਰ ਦੇਖਣਾ ਚਮਤਕਾਰ, ਦਿਨ ਬਦਲਦੇ ਤੁਹਾਡੇ। The live Katha T V channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦੀਵਾਲੀ ਆ ਰਹੀ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਸਾਧ ਸੰਗਤ, ਇਸ ਦੀਵਾਲੀ ਦੇ ਸੰਬੰਧ ਦੇ ਵਿੱਚ ਆਪਾਂ ਸਾਰੇ ਵੇਖ ਰਹੇ ਹਾਂ ਕਿ ਵੱਖੋ ਵੱਖਰੀਆਂ ਜਿਹੜੀਆਂ ਤਰਤੀਬਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸੋ ਹਰ ਕੋਈ ਜਿਹੜਾ ਹੈ ਇਸ ਦੀਵਾਲੀ ਦੇ ਸੰਬੰਧ ਦੇ ਵਿੱਚ ਘਰ ਦੀਆਂ ਸਾਫ਼ ਸਫਾਈਆਂ ਕਰ ਰਿਹਾ ਹੈ, ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ। ਪਰ ਬਹੁਤੇ ਉਹ ਵੀਰ ਨੇ, ਮੈਨੂੰ ਕੱਲ੍ਹ ਹੀ ਪਤਾ ਲੱਗਿਆ, ਇੱਕ ਸਾਡੀ ਭੈਣ ਹੈ ਜਿਸਨੇ ਕਿ ਬਹੁਤ ਸੋਹਣਾ ਉਪਰਾਲਾ ਕੀਤਾ। ਉਹ ਤਿਉਹਾਰਾਂ ਦੇ ਵਿੱਚ ਨਾ ਪਤਾ ਨਹੀਂ ਆਏ ਵਾਰੀ ਕਰਦੇ ਨੇ, ਚਲੋ ਬਹੁਤੀ ਗੱਲ ਮੇਰੀ ਨਹੀਂ ਹੋ ਪਾਈ ਉਹਨਾਂ ਨਾਲ। ਉਹ ਉਹ ਕੀ ਕਰਦੇ ਨੇ, ਉਹ ਐਵੇਂ ਦਾਨ ਨਹੀਂ ਕਰਦੇ। ਉਹ ਨਾ ਜਦੋਂ ਤਿਉਹਾਰ ਹੁੰਦੇ ਨੇ, ਕੁਝ ਲੋੜਵੰਦ ਪਰਿਵਾਰਾਂ ਨੂੰ ਵੇਖਦੇ ਨੇ, ਉਹਨਾਂ ਨੂੰ ਮਿਠਾਈਆਂ ਆਦਿਕ ਜਾਂ ਘਰ ਦਾ ਰਾਸ਼ਨ, ਜਿਹੜੇ ਲੋੜਵੰਦ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਤੱਕ ਨਹੀਂ ਪੱਕਦੀ ਸਾਧ ਸੰਗਤ, ਜਿਹੜੇ ਬਹੁਤ ਹੀ ਗਰੀਬ ਨੇ ਵਿਚਾਰੇ, ਤੇ ਵਿਚਾਰੇ ਆਪਣਾ ਟਾਈਮ ਪਾਸ ਮਸਾਂ ਕਰਦੇ। ਜਿਵੇਂ ਹੁਣ ਘਰ ਦੇ ਵਿੱਚ ਇੱਕ ਕਮਾਉਣ ਵਾਲਾ ਜੀ ਸੀ ਵਿਚਾਰਾ, ਉਹੀ ਉਹ ਮੰਜੇ ਤੇ ਪੈ ਗਿਆ। ਸਾਧ ਸੰਗਤ, ਹੁਣ ਪਰਿਵਾਰ ਦਾ ਸਹਾਰਾ ਕੋਈ ਨਹੀਂ ਰਿਹਾ। ਅਜਿਹੇ ਪਰਿਵਾਰਾਂ ਨੂੰ ਉਹ ਪੰਜ ਸੱਤ ਪਰਿਵਾਰ ਇਹੋ ਜਿਹੇ ਵੇਖਦੀ ਹੈ ਭੈਣ, ਤੇ ਇੱਕ ਸਾਡਾ ਵੀਰ ਹੈ, ਤੇ ਉਹ ਉਹਨਾਂ ਦੀ ਸੇਵਾ ਅਨੋਖੀ ਸੇਵਾ ਹੈ। ਕੋਈ ਯਾਤਰਾ ਕਰਨ ਤੋਂ ਸਮਰੱਥ ਹੈ, ਕਿਸੇ ਨੇ ਯਾਤਰਾ ਨਹੀਂ ਕੀਤੀ, ਅੰਮ੍ਰਿਤਸਰ ਸਾਹਿਬ ਨਹੀਂ ਗਿਆ ਜਾਂ ਫਿਰ ਦਰਬਾਰ ਸਾਹਿਬ ਆਪਣਾ ਹਜੂਰ ਸਾਹਿਬ ਨਹੀਂ ਗਿਆ, ਪਟਨਾ ਸਾਹਿਬ ਨਹੀਂ ਗਿਆ, ਉਹ ਨਾ ਮਿਲ ਕੇ ਸਾਰਿਆਂ ਨੂੰ ਨਾ ਯਾਤਰਾ ਕਰਵਾ ਦਿੰਦੇ ਨੇ ਆਪਦੇ ਸਾਰੇ ਖਰਚੇ ਤੇ, ਪੈਸਾ ਵੀ ਉਹਨਾਂ ਦਾ, ਯਾਤਰਾ ਕਰਾਉਂਦੇ ਵਧੀਆ ਤਰੀਕੇ ਨਾਲ, ਬੜੀ ਚੰਗੀ, ਚਲੋ ਮਾਲਕ ਉਹਨਾਂ ਨੂੰ ਚੜ੍ਹਦੀ ਕਲਾ ਦੇਵੇ। ਤੇ ਸਾਧ ਸੰਗਤ, ਔਰ ਬਹੁਤੇ ਪਰਿਵਾਰਾਂ ਨੂੰ ਜਿਵੇਂ ਉਹ ਰਾਸ਼ਨ ਦੇ ਕੇ ਉਹਨਾਂ ਦੀ ਮਦਦ ਕਰ ਦਿੰਦੇ ਨੇ, ਸਹਾਇਤਾ। ਕਹਿੰਦੇ ਚਲੋ ਤਿਉਹਾਰਾਂ ਦੇ ਦਿਨ ਨੇ, ਬਹੁਤੇ ਪਰਿਵਾਰ ਇਹੋ ਜਿਹੇ ਹੁੰਦੇ ਨੇ, ਛੋਟੇ ਬੱਚੇ ਇਹੋ ਜਿਹੇ ਹੁੰਦੇ ਨੇ, ਕਹਿੰਦੇ ਬਾਕੀ ਤੇ ਸਾਰੇ ਖੁਸ਼ੀਆਂ ਮਨਾ ਰਹੇ ਨੇ, ਜਿਹਦੇ ਕੋਲੇ ਸਾਰਾ ਕੁਝ ਹੈ, ਤੇ ਉਹ ਬੱਚੇ ਬੈਠ ਕੇ ਨਾ ਵੇਖ ਰਹੇ ਹੁੰਦੇ ਆ। ਕਹਿੰਦੇ ਅਜਿਹੇ ਪਰਿਵਾਰਾਂ ਨੂੰ ਉਹ ਸਾਂਭਦੇ ਨੇ, ਅਜਿਹੇ ਪਰਿਵਾਰਾਂ ਦੀ ਉਹ ਕੇਅਰ ਕਰਦੇ ਨੇ। ਸਾਧ ਸੰਗਤ, ਬੜਾ ਚੰਗਾ ਲੱਗਿਆ ਮੈਨੂੰ ਇਹ ਗੱਲ ਉਹਨਾਂ ਦੀ ਸੁਣ ਕੇ। ਸਾਧ ਸੰਗਤ, ਦੀਵਾਲੀ ਤੋਂ ਪਹਿਲਾਂ ਉਹ ਸਾਰਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਦੀਵਾਲੀ ਵਾਲੇ ਦਿਨ ਨੋਟ ਕਰ ਲੈਂਦੇ ਨੇ, ਦੀਵਾਲੀ ਵਾਲੇ ਦਿਨ ਉਹਨਾਂ ਸਾਰੇ ਪਰਿਵਾਰਾਂ ਨੂੰ ਰਾਸ਼ਨ ਦੇਣਾ, ਤੇ ਸ਼ਾਮ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਘਰਾਂ ਦੇ ਵਿੱਚ ਮਿਠਾਈਆਂ ਆਦਿਕ, ਉਹਨਾਂ ਦੇ ਬੱਚਿਆਂ ਨੂੰ ਕੱਪੜੇ ਜੋੜੇ ਆਦਿਕ, ਔਰ ਉਹਨਾਂ ਦੇ ਘਰ ਦੇ ਵਿੱਚ ਰਾਸ਼ਨ। ਤੇ ਸਾਧ ਸੰਗਤ, ਕਿਉਂਕਿ ਉਹਨਾਂ ਪਰਿਵਾਰਾਂ ਨੂੰ ਉਹ ਖੁਸ਼ ਦੇਖਣਾ ਚਾਹੁੰਦੇ ਨੇ। ਉਹ ਸੋਚਦੇ ਨੇ ਵੀ ਚਲੋ ਜਿੰਨਾ ਕੁ ਹੋ ਸਕਦਾ ਅਸੀਂ ਓਨਾ ਕੁ ਕਰੀਏ। ਹੁਣ ਹਰੇਕ ਬੰਦੇ ਦੇ ਵੱਸ 'ਚ ਤਾਂ ਹੁੰਦਾ ਨਹੀਂ ਵੀ ਪੂਰੀ ਦੁਨੀਆ ਨੂੰ ਦੇਖ ਲਏ ਤੇ ਪੂਰੇ ਸ਼ਹਿਰ ਨੂੰ ਦੇਖ ਲਏ। ਉਹ ਕੁਝ ਘਰਾਂ ਦੀ ਜ਼ਿੰਮੇਵਾਰੀ ਹਰ ਸਾਲ, ਹਰ ਵਾਰ, ਹਰ ਕਿਸੇ ਨਾ ਕਿਸੇ ਤਿਉਹਾਰ ਤੇ ਉਹ ਇਦਾਂ ਕਰਦੇ ਨੇ, ਬੜਾ ਚੰਗਾ ਲੱਗਦਾ।
ਸਾਧ ਸੰਗਤ, ਹੁਣ ਸਾਡੇ ਕਈ ਜਿਹੜੇ ਲੋਕ ਨੇ ਉਹ ਵਹਿਮਾਂ ਭਰਮਾਂ ਦੇ ਮਾਰੇ ਹੋਏ ਨੇ ਤੇ ਕਿਸੇ ਨੇ ਕਹਿ ਦਿੱਤਾ ਵੀ ਤੂੰ ਦਾਨ ਪੁੰਨ ਕਰ, ਅਸੀਂ ਵੇਖਦੇ ਹਾਂ ਵੀ ਹੁਣ ਚੰਗੇ ਜਿਹੇ ਦਿਨ ਨੇ, ਹੁਣ ਦਾਨ ਪੁੰਨ ਕਰ ਦਈਏ, ਉਹ ਤੋਂ ਬਾਅਦ ਫਿਰ ਆਪਾਂ ਚਾਹੇ ਆਪਣੇ ਕੋਲੇ ਬੰਦਾ ਫਿਰੀ ਜਾਵੇ, ਆਪਾਂ ਤਾਂ ਨਹੀਂ ਉਹਦੀ ਜਾਤ ਪੁੱਛਦੇ। ਸਾਧ ਸੰਗਤ, ਸੋ ਜਾਂ ਤੇ ਇਹ ਕੰਮ ਨੂੰ ਇਸ ਤਰੀਕੇ ਨਾਲ ਕੀਤਾ ਜਾਵੇ ਵੀ ਖੁਸ਼ੀ ਕਿਸੇ ਦੇ ਮੁਸਕਰਾਹਟ ਚਿਹਰੇ ਤੇ ਲਿਆਉਣ ਲਈ, ਸਤਿਗੁਰੂ ਮਹਾਰਾਜ ਜੀ ਦੀ ਖੁਸ਼ੀ ਪਾਉਣ ਦੇ ਲਈ ਆਪਾਂ ਸੇਵਾ ਕਰੀਏ। ਜਾਂ ਫਿਰ ਕਈ ਹੁੰਦਾ ਨਾ ਤੇਰੇ ਤੇ ਭਾਰ ਬਹੁਤ ਹੈ, ਤੂੰ ਦਾਨ ਪੁੰਨ ਕਰ, ਤੇ ਠੀਕ ਹੈ ਦਾਨ ਪੁੰਨ ਕਰਨਾ ਕੋਈ ਜਿਹੜੀ ਆ ਮਾੜੀ ਗੱਲ ਨਹੀਂ, ਕਰੀਏ, ਪਰ ਇਹ ਕਰੀਏ ਵੀ ਸਾਡੇ ਤੋਂ ਭਾਰ ਉਤਰ ਜੂ ਜਾਂ ਇੰਝ ਹੋ ਜੂ ਵੀ ਮੈਂ ਤੇ ਪਾਪ ਕਮਾਏ ਹੋਏ ਆ ਜੀ, ਥੋੜ੍ਹਾ ਜਿਹਾ ਦਾਨ ਪੁੰਨ ਕਰੋ, ਪੁਰਾਣੇ ਪਾਪ ਖਤਮ ਹੋ ਗਏ, ਨਵੇਂ ਕਰਨੇ ਫੇਰ ਅੱਗੇ ਸਟਾਰਟ ਕਰ ਦਿੱਤੇ, ਇਹ ਕੰਮ ਨਹੀਂ ਚੱਲਣਾ। ਸੋ ਸਾਧ ਸੰਗਤ, ਹੁਣ ਦੀਵਾਲੀ ਦੇ ਦਿਨ ਨੇ, ਆਪਾਂ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦਈਏ, ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹੀਏ, ਦਾਨ ਪੁੰਨ ਕਰੀਏ ਤੇ ਕਰਕੇ ਭੁੱਲ ਜਾਈਏ। ਇਹ ਨਾ ਹੋਵੇ ਵੀ ਆਪਾਂ ਵੱਡੇ ਦਾਨੀ ਬਣ ਜਾਈਏ ਤੇ ਆਪਾਂ ਵੇਖੀਏ ਵੀ ਮੇਰੇ ਵਰਗਾ ਤੇ ਦਾਨੀ ਕੋਈ ਨਹੀਂ। ਸਾਧ ਸੰਗਤ, ਇਹੋ ਜਿਹਾ ਕੰਮ ਨਾ ਹੋਵੇ, ਆਪਾਂ ਉਹਨਾਂ ਚੀਜ਼ਾਂ ਨੂੰ ਜ਼ਰੂਰ ਸਮਝਦੇ ਜਾਈਏ ਤੇ ਦਿਨ ਉਦੋਂ ਹੀ ਬਦਲਣਗੇ ਜਦੋਂ ਆਪਾਂ ਕਿਸੇ ਵੱਲ ਧਿਆਨ ਦੇਵਾਂਗੇ। ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਤਿਗੁਰੂ ਮਹਾਰਾਜ ਕਿਰਪਾ ਕਰਿਓ, ਸਭ ਨੂੰ ਖੁਸ਼ੀਆਂ ਦਿਓ, ਸਤਿਗੁਰੂ ਜੀ ਸਭ ਨੂੰ ਨਾਮ ਬਾਣੀ ਦੀ ਸਿਮਰਨ ਦੀ ਦਾਤ ਦਿਓ, ਸਤਿਗੁਰੂ ਜੀ ਸਭ ਤੇ ਮਿਹਰਾਂ ਭਰਿਆ ਹੱਥ ਰੱਖਿਓ, ਚੜ੍ਹਦੀਆਂ ਕਲਾਂ ਸਭ ਨੂੰ ਦਿਓ ਮੇਰੇ ਮਾਲਕ ਜੀ, ਸਭ ਨੂੰ ਚੜ੍ਹਦੀਆਂ ਕਲਾਂ ਦੇ ਕੇ ਸਾਰਿਆਂ ਦਾ ਜੀਵਨ ਜਿਹੜਾ ਹੈ ਸਵਾਰ ਦਿਓ, ਸਾਰਿਆਂ ਦਾ ਜੀਵਨ ਸਫਲਾ ਕਰ ਦਿਓ। ਹੇ ਸੱਚੇ ਪਾਤਸ਼ਾਹ, ਸਭ ਤੇ ਕਿਰਪਾ ਕਰ ਦਿਓ ਮੇਰੇ ਮਾਲਕ ਜੀ, ਉਦੋਂ ਕਿਰਪਾ ਕਰਨਗੇ। ਸੋ ਪਿਆਰਿਓ, ਇਹਨਾਂ ਚੀਜ਼ਾਂ ਨੂੰ ਆਪਾਂ ਵੇਖੀਏ, ਦਿਨ ਉਦੋਂ ਬਦਲਣਗੇ ਜਦੋਂ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ ਤੇ ਸਤਿਗੁਰੂ ਹੀ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।